ਕੇਂਦਰ ਦੇ ਵਿੱਚ ਸਰਕਾਰ ਨੂੰ ਲੈ ਕੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਜਿੰਨੇ ਕੁ ਪੋਲ ਮੈਂ ਦੇਖੇ ਨੇ, ਉਹਨਾਂ ਦੇ ਮੁਤਾਬਕ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ।
ਧਰਮਿੰਦਰ, ਅਸਲ ਦੇ ਵਿੱਚ ਜਿਹੜੇ ਇਹ ਐਗਜ਼ਿਟ ਪੋਲ ਹੈ ਨਾ, ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪੱਤ ਪਾਉਂਦੇ। ਤੇ ਪੱਛਮੀ ਬੰਗਾਲ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਨੇ ਧੂੜ ਪੱਟੀ ਵੀ ਸੀ ਕਿ ਅਸੀਂ ਤਾਂ ਸੱਤਾ ਚ ਆਏ ਆਏ, ਉਹ ਤੀਜੀ ਡਿਜਿਟ ਨਹੀਂ ਬਣ ਸਕੇ, ਤੀਸਰਾ ਅੰਕੜਾ, ਦੋ ਅੰਕੜਿਆਂ ਤੱਕ ਹੀ ਸਿਮਟ ਕੇ ਰਹਿ ਗਏ ਤੇ ਬੀਬੀ ਮਮਤਾ ਬੈਨਰਜੀ ਤੀਜੀ ਵਾਰ ਉੱਥੇ ਸਰਕਾਰ ਬਣਾ ਗਈ।
ਹੂੰ ਹੂੰ ਜੀ।
ਕੀ ਕਹੀਏ ਫਿਰ ਇਹਨਾਂ ਨੂੰ? ਇੱਕ ਹੋਰ ਹੈ, ਉਹ ਕਹਿੰਦਾ ਤਿੰਨ ਸੌ ਇਕਾਹਠ ਤੋਂ ਚਾਰ ਸੌ ਇੱਕ ਆਉਣਗੀਆਂ, ਦੂਜਿਆਂ ਨੂੰ ਇੱਕ ਸੌ ਤੇਤੀ ਤੋਂ ਇੱਕ ਸੌ ਛਿਆਹਠ ਤੇ ਦੂਜੀ ਹੋਰ ਅੱਠ ਤੋਂ ਵੀਹ।
ਹੂੰ
ਹੁਣ ਇਹਨਾਂ ਦੇ ਵਿੱਚ ਹੀ ਅੰਤਰ ਦੇਖ ਲਓ, ਸੌ ਸੌ ਦਾ ਫਰਕ ਹੈ।
ਬਿਲਕੁਲ, ਕਿੱਥੇ ਚਾਰ ਸੌ, ਕਿੱਥੇ ਦੋ ਸੌ ਚੁਤਾਲੀ, ਤਿੰਨ ਸੌ, ਫਿਰ ਤਿੰਨ ਸੌ ਤਰਵੰਜਾ, ਤਿੰਨ ਸੌ ਇਕਹੱਤਰ, ਤਿੰਨ ਸੌ ਬਿਆਲੀ, ਕਾਫੀ ਫਰਕ ਪੈ ਗਿਆ।
ਹਾਂ, ਬਹੁਤ ਸਾਰੇ ਜਿਹੜੇ ਪੁਰਾਣੇ ਮਾਹਰ ਨੇ, ਜਿਨ੍ਹਾਂ ਨੇ ਤਾ ਉਮਰ ਇਹਨਾਂ ਮਾਮਲਿਆਂ 'ਚ ਹੀ ਲਾਤੀ, ਉਹਨਾਂ 'ਚੋਂ ਕੋਈ ਵੀ ਤੀਜੀ ਵਾਰ ਮੌਕਾ ਨਹੀਂ ਦੇ ਰਿਹਾ, ਉਹ ਇੰਡੀਆ ਨੂੰ ਲਿਆ ਰਹੇ ਨੇ।
ਹੂੰ
ਯੂਪੀ ਤੇ ਬਿਹਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹ ਆਇਆ ਲੋਕਾਂ ਦਾ, ਅਖਿਲੇਸ਼ ਦੀਆਂ ਤੇ ਤੇਜਸਵੀ ਦੀਆਂ ਮੀਟਿੰਗਾਂ ਦੇ ਵਿੱਚ, ਕਿਤੇ ਇਹ ਤਾਂ ਨਹੀਂ ਫਿਰ ਦੂਜੇ ਭੇਜਦੇ ਰਹੇ ਆ ਵੀ ਇਕੱਠ ਕਰੋ ਉੱਥੇ ਬਹੁਤਾ ਜਾ ਕੇ।
ਹੂੰ ਜੀ। ਮਾਲਵੀਆ ਨਗਰ ਤੋਂ ਇਹ ਐਮਐਲਏ ਵੀ ਨੇ। ਇਹਨਾਂ ਨੇ ਕਹਿ ਦਿੱਤਾ ਹੈ ਕਿ ਮੈਂ ਆਪਣੇ ਵਾਲ ਕਟਵਾ ਦੂੰਗਾ ਸਿਰ ਦੇ, ਗੰਜਾ ਹੋ ਜਾਊਂਗਾ ਜੇਕਰ ਪ੍ਰਧਾਨ ਮੰਤਰੀ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ। ਯਾਨੀ ਕਿ ਜੇਕਰ ਐਗਜ਼ਿਟ ਪੋਲ ਦੇ ਮੁਤਾਬਕ ਜਾਂ ਜਿਹੋ ਜਿਹੀਆਂ ਖਬਰਾਂ ਨੇ ਉਹਦੇ ਮੁਤਾਬਕ ਐਨਡੀਏ ਦੀ, ਭਾਜਪਾ ਦੀ ਜਿੱਤ ਹੁੰਦੀ ਹੈ, ਵੱਧ ਸੀਟਾਂ ਲੈ ਕੇ ਜਾਂਦੀ ਹੈ ਤੇ ਰਿਪੀਟ ਹੁੰਦੇ ਨੇ, ਹੈਟ੍ਰਿਕ ਬਣਾਉਂਦੇ ਨੇ ਪ੍ਰਧਾਨ ਮੰਤਰੀ ਮੋਦੀ। ਹਰਿਆਣਾ, ਹਿਮਾਚਲ ਤੇ ਪੰਜਾਬ ਦੇ ਅੰਕੜਿਆਂ ਦੇ ਉੱਤੇ ਦੇਖੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਚਾਰ ਦੀਆਂ ਚਾਰ ਸੀਟਾਂ ਇਸ ਚੈਨਲ ਦੇ ਮੁਤਾਬਕ ਐਨਡੀਏ ਨੂੰ ਜਾ ਰਹੀਆਂ ਨੇ, ਯਾਨੀ ਕਿ ਭਾਜਪਾ ਨੂੰ ਜਾ ਰਹੀਆਂ। ਉੱਥੇ ਕਿਸੇ ਹੋਰ ਦਾ, ਕਹਿੰਦੇ ਕਾਂਗਰਸ ਦਾ ਜਾਂ ਕਿਸੇ ਦਾ ਖਾਤਾ ਖੋਲ੍ਹਣਾ ਹੀ ਨਹੀਂ, ਆਮ ਆਦਮੀ ਪਾਰਟੀ ਦਾ ਕਹਿੰਦੇ ਦੂਰ ਦੀ ਗੱਲ ਹੈ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। VOTING ਸੱਤ ਗੇੜਾਂ ਦੇ ਤਹਿਤ ਹੋ ਚੁੱਕੀ ਹੈ, ਯਾਨੀ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ VOTING ਵਾਲਾ ਕੰਮ ਖਤਮ ਹੋ ਗਿਆ ਤੇ ਹੁਣ ਨਤੀਜਿਆਂ ਦੇ ਉੱਤੇ ਨਜ਼ਰਾਂ ਟਿਕ ਗਈਆਂ ਨੇ। ਚਾਰ ਜੂਨ ਨੂੰ ਨਤੀਜੇ ਆਉਣੇ ਨੇ, ਪਰ ਉਹਨਾਂ ਤੋਂ ਪਹਿਲਾਂ ਐਗਜ਼ਿਟ ਪੋਲ ਆਉਣੇ ਸ਼ੁਰੂ ਹੋ ਗਏ ਨੇ, ਸ਼ੁਰੂਆਤੀ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਵੱਖ-ਵੱਖ ਅਦਾਰਿਆਂ ਨੇ, ਵੱਖ-ਵੱਖ ਟੀਵੀ ਚੈਨਲਾਂ ਨੇ ਇਹਨਾਂ ਦੇ ਉੱਤੇ ਕਾਫੀ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਹੈ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ ਹੈ, ਸੈਂਟਰ ਦੇ ਵਿੱਚ ਕਿਹਦੀ ਸਰਕਾਰ ਬਣ ਰਹੀ ਹੈ। ਤੇ ਕੁਝ ਨੇ ਤਾਂ ਕੁੱਲ ਮਿਲਾ ਕੇ ਐਨਡੀਏ ਦੀ ਸਰਕਾਰ ਬਣਾ ਵੀ ਦਿੱਤੀ ਹੈ, ਪਰ ਇਹ ਸਾਰਾ ਕੁਝ ਭਵਿੱਖ ਦੇ ਗਰਭ ਦੇ ਵਿੱਚ ਹੈ, ਕਿਉਂਕਿ ਇੱਕ ਵੋਟ ਵੀ ਸਾਰੇ ਨਤੀਜੇ ਬਦਲ ਦਿੰਦੀ ਹੁੰਦੀ ਹੈ, ਇੱਕ ਸੀਟ ਤੋਂ ਵੱਡਾ ਫੇਰ ਬਦਲ ਕਰ ਦਿੰਦੀ ਹੈ। ਇੱਕ ਵੋਟ ਇੰਨੀ ਕੁ ਪਾਵਰ ਰੱਖਦੀ ਹੈ, ਇੱਕ ਵੋਟ ਜਿਹਦਾ ਵਾਰ-ਵਾਰ ਕਿਹਾ ਜਾਂਦਾ ਹੈ ਕਿ ਹੱਕ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ।
ਕੀ ਐਗਜ਼ਿਟ ਪੋਲ ਨੇ, ਕਿਸ ਤਰ੍ਹਾਂ ਦੇ ਰੁਝਾਨ ਚੱਲ ਰਹੇ ਨੇ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਹਾਲਾਂਕਿ ਚਾਰ ਜੂਨ ਨੂੰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਣਾ ਹੈ, ਤਿੰਨ ਸੌ ਅਠਾਈ ਉਮੀਦਵਾਰ ਨੇ ਪੰਜਾਬ ਦੇ ਤੇ ਦੇਸ਼ ਦੇ ਜਿਹੜੇ ਉਮੀਦਵਾਰ ਨੇ ਵੱਖ-ਵੱਖ ਹਲਕਿਆਂ ਦੇ, ਉਹ ਤਾਂ ਬਹੁਤ ਜ਼ਿਆਦਾ ਨੇ। ਤੇ ਜੇਕਰ ਪੰਜਾਬ ਦੇ ਸੰਦਰਭ 'ਚ ਗੱਲ ਕੀਤੀ ਜਾਵੇ, ਹਿਮਾਚਲ ਪ੍ਰਦੇਸ਼ ਨੂੰ ਦੇਖਿਆ ਜਾਵੇ, ਹਰਿਆਣੇ ਨੂੰ ਦੇਖਿਆ ਜਾਵੇ, ਤਾਂ ਸਾਡੇ ਗੁਆਂਢੀ ਸੂਬੇ ਨੇ, ਇਸ ਕਰਕੇ ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਸਾਡਾ ਜ਼ਿਆਦਾ ਰਹਿੰਦਾ ਹੈ। ਪਰ ਕੇਂਦਰ ਦੇ ਵਿੱਚ ਸਰਕਾਰ ਨੂੰ ਲੈ ਕੇ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਜਿੰਨੇ ਕੁ ਪੋਲ ਮੈਂ ਦੇਖੇ ਨੇ ਉਹਨਾਂ ਦੇ ਮੁਤਾਬਕ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ। ਤੁਹਾਡੇ ਮੁਤਾਬਕ ਐਗਜ਼ਿਟ ਪੋਲ ਕੀ ਕਹਿੰਦੇ ਨੇ?
ਧਰਮਿੰਦਰ, ਅਸਲ ਦੇ ਵਿੱਚ ਜਿਹੜੇ ਇਹ ਐਗਜ਼ਿਟ ਪੋਲ ਹੈ ਨਾ, ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਵੱਧ ਪਾਉਂਦੇ ਆ।
ਹੂੰ
ਇਹਨਾਂ ਦੇ ਆਪਸੀ ਅੰਕੜੇ ਮੇਲ ਹੀ ਨਹੀਂ ਖਾਂਦੇ।
ਹੂੰ
ਜੇ ਤੁਸੀਂ ਦੋ ਹਜ਼ਾਰ ਚੌਦਾਂ ਤੇ ਉੱਨੀ ਦਾ ਦੇਖੋ, ਇਹਨਾਂ ਦੇ ਅੰਕੜਿਆਂ 'ਚ ਜ਼ਮੀਨ ਅਸਮਾਨ ਦਾ ਫਰਕ ਸੀ।
ਹੂੰ
ਫਿਰ ਉਹ ਜਿਹਦਾ ਨੇੜੇ ਜੇ ਹੁੰਦਾ ਹੈ, ਉਹ ਕਹਿ ਦਿੰਦਾ ਕਿ ਦੇਖਿਆ ਆ ਕਰਨਾਟਕ ਦੀ ਚੋਣ ਲੰਘੀ, ਪੱਛਮੀ ਬੰਗਾਲ ਦੀ ਚੋਣ ਲੰਘੀ, ਤੇ ਪੱਛਮੀ ਬੰਗਾਲ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਨੇ ਧੂੜ ਪੱਟੀ ਵੀ ਸੀ ਕਿ ਅਸੀਂ ਤਾਂ ਸੱਤਾ 'ਚ ਆਏ ਆਏ।
ਹੂੰ ਹੂੰ ਹੂੰ
ਉਹ ਤੀਜੀ ਡਿਜਿਟ ਨਹੀਂ ਬਣ ਸਕੇ, ਤੀਸਰਾ ਅੰਕੜਾ, ਦੋ ਅੰਕੜਿਆਂ ਤੱਕ ਹੀ ਸਿਮਟ ਕੇ ਰਹਿ ਗਏ ਤੇ ਬੀਬੀ ਮਮਤਾ ਬੈਨਰਜੀ ਤੀਜੀ ਵਾਰ ਉੱਥੇ ਸਰਕਾਰ ਬਣਾ ਗਈ।
ਹੂੰ ਜੀ।
ਕੀ ਕਹੀਏ ਫਿਰ ਇਹਨਾਂ ਨੂੰ?
ਹੂੰ
ਹੁਣ ਤੁਸੀਂ ਦੇਖੋ, ਇੱਕ ਚੈਨਲ ਕਹਿੰਦਾ ਹੈ ਕਿ ਐਨਡੀਏ ਨੂੰ ਚਾਰ ਸੌ ਤੇ ਕਾਂਗਰਸ ਵਾਲਾ ਜਿਹੜਾ ਇੰਡੀਆ ਇੱਕ ਸੌ ਸੱਤ ਤੇ ਅਦਰ ਨੂੰ ਛੱਤੀ, ਚਾਰ ਸੌ ਦੇ ਰਿਹਾ ਇੱਕ ਤੇ ਦੂਜਾ ਦੇ ਰਿਹਾ ਦੋ ਸੌ ਚੁਤਾਲੀ ਤੋਂ ਦੋ ਸੌ ਬਾਨਵੇਂ,
ਹੂੰ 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 ਹੂੰ
ਦੂਜੇ ਪਾਸੇ ਦੇ ਰਿਹਾ ਉਹ ਇੱਕ ਸੌ ਤੇਈ ਤੋਂ ਇੱਕ ਸੌ ਉਣਹੱਤਰ।
ਹੂੰ
ਇੱਕ ਦਿੰਦਾ ਹੈਗਾ ਇਹਨਾਂ ਨੂੰ ਐਨਡੀਏ ਨੂੰ ਤਿੰਨ ਸੌ ਉਨਾਹਠ, ਕਾਂਗਰਸ ਨੂੰ ਇੱਕ ਸੌ ਚੁਰੰਜਾ, ਅਦਰਜ ਨੂੰ ਹੋਰ ਨੂੰ ਤੀਹ। ਇੱਕ ਦਿੰਦਾ ਤਿੰਨ ਸੌ ਤਰਵੰਜਾ ਤੋਂ ਤਿੰਨ ਸੌ ਅਠਾਹਠ ਇੰਡੀਆ ਇਹਨਾਂ ਨੂੰ ਐਨਡੀਏ ਨੂੰ, ਇੰਡੀਆ ਨੂੰ ਇੱਕ ਸੌ ਅਠਾਰਾਂ ਇੱਕ ਸੌ ਤੇਤੀ, ਅਦਰਜ ਨੂੰ ਤਰਤਾਲੀ ਤੋਂ ਅਠਤਾਲੀ।
ਹੂੰ
ਇੱਕ ਹੋਰ ਦਿੰਦਾ ਹੈਗਾ ਐਨਡੀਏ ਨੂੰ ਤਿੰਨ ਸੌ ਇਕਹੱਤਰ, ਦੂਜਿਆਂ ਨੂੰ ਇੱਕ ਸੌ ਪੱਚੀ, ਹੋਰ ਸੰਤਾਲੀ।
ਹੂੰ
ਇੱਕ ਹੋਰ ਦਿੰਦਾ ਤਿੰਨ ਸੌ ਬਿਆਲੀ ਤੋਂ ਤਿੰਨ ਸੌ ਅਠੱਤਰ ਐਨਡੀਏ ਨੂੰ, ਇੰਡੀਆ ਨੂੰ ਇੱਕ ਸੌ ਤਰਵੰਜਾ ਤੋਂ ਇੱਕ ਸੌ ਉਣਹੱਤਰ ਤੇ ਦੂਜਿਆਂ ਨੂੰ ਇੱਕੀ ਤੋਂ ਤੇਈ।
ਹੂੰ ਹੂੰ
ਇੱਕ ਹੋਰ ਹੈ, ਉਹ ਕਹਿੰਦਾ ਤਿੰਨ ਸੌ ਇਕਾਹਠ ਤੋਂ ਚਾਰ ਸੌ ਇੱਕ ਆਉਣਗੀਆਂ, ਦੂਜਿਆਂ ਨੂੰ ਇੱਕ ਸੌ ਤੇਤੀ ਤੋਂ ਇੱਕ ਸੌ ਛਿਆਹਠ ਤੇ ਦੂਜੇ ਹੋਰ ਅੱਠ ਤੋਂ ਵੀਹ।
ਹੂੰ
ਹੁਣ ਇਹਨਾਂ ਦੇ ਵਿੱਚ ਹੀ ਅੰਤਰ ਦੇਖ ਲਓ, ਸੌ ਸੌ ਦਾ ਫਰਕ ਹੈ।
ਬਿਲਕੁਲ, ਕਿੱਥੇ ਚਾਰ ਸੌ, ਕਿੱਥੇ ਦੋ ਸੌ ਚੁਤਾਲੀ, ਤਿੰਨ ਸੌ, ਫਿਰ ਤਿੰਨ ਸੌ ਤਰਵੰਜਾ, ਤਿੰਨ ਸੌ ਇਕਹੱਤਰ, ਤਿੰਨ ਸੌ ਬਿਆਲੀ, ਕਾਫੀ ਫਰਕ ਪੈ ਜਾਂਦਾ ਹੈ।
ਹਾਂ, ਫਰਕ ਹੈਗਾ। ਇੱਕ ਪਾਸੇ ਇਹ ਗੱਲ ਕਹਿੰਦੇ ਆ, ਹੁਣ ਆਪਾਂ ਕੱਲ ਇੰਡੀਆ ਗੱਠਜੋੜ ਦੀ ਮੀਟਿੰਗ, ਉਹਨਾਂ ਨੇ ਵੀ ਕੱਲੇ ਕੱਲੇ ਰਾਜ ਤੋਂ ਵੇਰਵੇ ਮੰਗੇ, ਦਿੱਗਜ ਆਗੂ ਉੱਥੇ ਗਏ, ਉਹਨਾਂ ਨੇ ਵੀ ਆਪਣਾ ਜੋੜ ਘਟਾਓ ਲਾ ਕੇ ਕਹਿਤਾ ਵੀ ਦੋ ਸੌ ਪਚਾਨਵੇਂ।
ਹੂੰ ਹੂੰ ਹੂੰ
ਦੋ ਸੌ ਪਚਾਨਵੇਂ ਆ ਰਹੀਆਂ ਨੇ।
ਹੂੰ
ਜੇ ਤੁਸੀਂ ਜਿਹੜਾ ਸੱਟਾ ਬਾਜ਼ਾਰ ਬੰਬੇ ਦਾ ਹੈ ਜਾਂ ਸੱਟਾ ਬਾਜ਼ਾਰ ਜੈਪੁਰ ਦਾ ਹੈ, ਉਹ ਦੋ ਸੌ ਪਝੱਤਰ ਤੋਂ ਦੋ ਸੌ ਨੱਬੇ ਇੰਡੀਆ ਨੂੰ ਦਿੰਦੇ ਨੇ,
ਹੂੰ ਹੂੰ
ਦੂਜੇ ਪਾਸੇ ਵਾਲਿਆਂ ਨੂੰ ਦੋ ਸੌ ਵੀਹ, ਦੋ ਸੌ ਤੀਹ ਦਿੰਦੇ ਨੇ।
ਜੀ।
ਬਹੁਤ ਸਾਰੇ ਜਿਹੜੇ ਪੁਰਾਣੇ ਮਾਹਰ ਨੇ, ਜਿਨ੍ਹਾਂ ਨੇ ਤਾ ਉਮਰ ਇਹਨਾਂ ਮਾਮਲਿਆਂ 'ਚ ਹੀ ਲਾਤੀ, ਉਹਨਾਂ 'ਚੋਂ ਕੋਈ ਵੀ ਤੀਜੀ ਵਾਰ ਮੌਕਾ ਨਹੀਂ ਦੇ ਰਿਹਾ, ਉਹ ਇੰਡੀਆ ਨੂੰ ਲਿਆ ਰਹੇ ਨੇ।
ਹੂੰ
ਸੋ ਇਹ ਤਾਂ ਚਾਰ ਤਰੀਕ ਦਾ ਪਤਾ ਹੀ ਲੱਗੂਗਾ।
ਹੂੰ
ਤੇ ਜੇ ਕੁਛ ਆ ਇਹਨਾਂ ਨੇ ਦਿੱਤਾ ਹੈ, ਤੁਹਾਨੂੰ ਯਾਦ ਹੈ ਵੀ ਆਪਾਂ ਵੀਹ ਪੱਚੀ ਦਿਨ ਤੋਂ ਗੱਲ ਕਰਦੇ ਆ ਰਹੇ ਹਾਂ ਵੀ ਜੇ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਪਰ ਲੋਕਤੰਤਰ ਦੇ ਵਿੱਚ ਜੇ ਮਸ਼ੀਨ ਵੱਡੀ ਹੋ ਗਈ ਤੇ ਫਿਰ ਕੁਝ ਵੀ ਹੋ ਸਕਦਾ ਸੋ ਇਹ ਤਾਂ ਚਾਰ ਤਰੀਕ ਨੂੰ ਜਾ ਕੇ ਪਤਾ ਲੱਗੂਗਾ।
ਹੂੰ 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 ਜੀ।
ਹਾਲੇ ਵੀ ਉਹ ਦੂਜੇ ਦਾਅਵਾ ਕਰਦੇ ਆ।
ਹੂੰ
ਤੇਜਸਵੀ ਯਾਦਵ ਦਾ ਅੱਜ ਬਿਆਨ ਛਪਿਆ, ਉਹ ਕਹਿੰਦਾ ਅਸੀਂ ਤਿੰਨ ਸੌ ਪਾਰ ਜਾਵਾਂਗੇ ਇੱਕ ਚੀਜ਼ ਮੇਰੇ ਤੁਹਾਡੇ ਮੇਰੇ ਸਾਰਿਆਂ ਦੇ ਸਮਝ ਤੋਂ ਬਾਹਰ ਦੀ ਗੱਲ ਹੈ, ਯੂਪੀ ਤੇ ਬਿਹਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹ ਆਇਆ ਲੋਕਾਂ ਦਾ ਅਖਿਲੇਸ਼ ਦੀਆਂ ਤੇ ਤੇਜਸਵੀ ਦੀਆਂ ਮੀਟਿੰਗਾਂ ਦੇ ਵਿੱਚ, ਕਿਤੇ ਇਹ ਤਾਂ ਨਹੀਂ ਫਿਰ ਦੂਜੇ ਭੇਜਦੇ ਰਹੇ ਆ ਵੀ ਇਕੱਠ ਕਰੋ ਉੱਥੇ ਬਹੁਤਾ ਜਾ ਕੇ, ਕੀ ਉਹ ਭੀੜ ਵੋਟਾਂ ਦੇ ਵਿੱਚ ਤਬਦੀਲ ਨਹੀਂ ਹੋਈ?
ਜੀ। ਹੂੰ ਜੀ, ਹੂੰ ਜੀ।
ਇਹ ਚੀਜ਼ਾਂ ਵੀ ਜਿਹੜੀਆਂ ਨੇ ਨਿਰਭਰ ਕਰਦੀਆਂ ਨੇ, ਔਰ ਫਿਰ ਬਾਅਦ ਚ ਪਤਾ ਲੱਗੇਗਾ ਕਿ ਉਹ ਇਕੱਠ ਅਸਲੀ ਸੀ ਜਾਂ ਇਕੱਠ ਕੀਤਾ ਜਾਂਦਾ ਸੀ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਅਸੀਂ ਉਸੇ ਤਰ੍ਹਾਂ, ਇਸੇ ਕਰਕੇ ਤਾਂ ਬਾਰ-ਬਾਰ ਲੋਕ ਕਹਿ ਰਹੇ ਆ ਕਿ ਵੋਟਾਂ ਜਿਹੜੀਆਂ ਨੇ ਜੀ ਉਹ ਮਸ਼ੀਨ ਬੰਦ ਕਰੋ, ਸਿਰਫ ਤੇ ਸਿਰਫ ਜਿਹੜੀਆਂ ਨੇ ਪਰਚੀ ਰਾਹੀਂ ਕਰਾਓ।
ਹੂੰ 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 ਹੂੰ
ਪਰ ਸ਼ਿਕਾਇਤਾਂ ਬਹੁਤ ਹੋਈਆਂ, ਭਾਰਤ ਦਾ ਚੋਣ ਕਮਿਸ਼ਨ ਆਪਣੀ ਭੂਮਿਕਾ ਉਸ ਤਰੀਕੇ ਨਾਲ ਨਿਭਾ ਨਹੀਂ ਸਕਿਆ ਜੋ ਨਿਭਾਈ ਜਾਣੀ ਚਾਹੀਦੀ ਸੀ।
ਹੂੰ ਹੂੰ ਹੂੰ
ਸੋ ਜਿਹੜਿਆਂ ਨੇ ਦੂਜੀਆਂ ਭਵਿੱਖਬਾਣੀਆਂ ਕੀਤੀਆਂ, ਜਾ ਜਾ ਕੇ ਲੋਕਾਂ ਨੂੰ ਪੁੱਛਿਆ, ਉਹਨਾਂ ਤੇ ਵੀ ਫਿਰ ਸਵਾਲੀਆ ਚਿੰਨ੍ਹ ਆਉਂਦਾ ਹੈ ਕਿ ਤੁਸੀਂ ਕਿਹੜੇ ਤਰੀਕੇ ਦੇ ਨਾਲ ਸੋਚਦੇ ਰਹੇ।
ਜੀ।
ਇਹ Exit Poll ਜੇ ਇੰਨੇ ਸੱਚੇ ਹੁਣ, ਜੇ ਮੈਂ ਤੁਹਾਨੂੰ ਗੱਲ ਕੀਤੀ ਹੈ, ਕੋਈ Exit Poll ਨਹੀਂ ਦਿੰਦਾ ਸੀ ਕਿ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੀ ਸਰਕਾਰ ਬਣੂਗੀ, ਇੱਕ ਦਿਨ ਛੱਡ ਕੇ, ਤੇ ਸਰਕਾਰ ਉੱਥੇ ਬਣ ਗਈ ਹੈ।
ਹੂੰ ਹੂੰ
ਕਰਨਾਟਕਾ ਦੇ ਵਿੱਚ ਵੀ ਭਾਜਪਾ ਨੂੰ ਜਿਤਾਈ ਜਾਂਦੇ ਸੀ, ਉੱਥੇ ਉਹ ਜਿੱਤ ਗਏ।
ਹੂੰ
ਹਿਮਾਚਲ ਦੇ ਵਿੱਚ ਉਹ ਭਾਜਪਾ ਦੀ ਰਿਪੀਟ ਕਰੀ ਜਾਂਦੇ ਸੀ, ਉੱਥੇ ਕਾਂਗਰਸ ਜਿੱਤ ਗਈ।
ਹੂੰ
ਸੋ ਪਤਾ ਨਹੀਂ, ਇਹ ਕਈ ਦੋਸ਼ ਹੈ ਕਿ ਇਹ ਤਾਂ ਗੋਦੀ ਮੀਡੀਆ ਜੀ, ਇਹ ਸਾਰੇ ਜਿਹੜੇ ਨੇ ਪੈਸੇ ਨਾਲ ਕਰਾਏ ਜਾਂਦੇ ਨੇ, ਪਰ ਇਹਨਾਂ ਦਾ ਫਾਇਦਾ ਕੀ ਹੋਊਗਾ?
ਹੂੰ
ਹੁਣ ਤਾਂ ਵੋਟਾਂ ਪੈ ਚੁੱਕੀਆਂ ਨੇ। ਸੋ ਇਹਨਾਂ ਦੇ ਉੱਤੇ ਕੋਈ ਬਹੁਤਾ ਭਰੋਸਾ ਭਾਰਤ ਦੀ ਜਨਤਾ ਕਰਦੀ ਨਜ਼ਰ ਨਹੀਂ ਆ ਰਹੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ Exit Poll ਆ ਰਹੇ ਨੇ ਤਾਂ ਐਗਜ਼ਿਟ ਪੋਲਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਜੁੜਦੀਆਂ ਨਜ਼ਰ ਆ ਰਹੀਆਂ ਨੇ। ਇੱਕ ਨਵੀਂ ਦਿੱਲੀ ਤੋਂ ਇੰਡੀਆ ਅਲਾਈਅੰਸ ਦੇ, ਇੰਡੀਆ ਗੱਠਜੋੜ ਦੇ ਉਮੀਦਵਾਰ ਨੇ ਸੋਮਨਾਥ ਭਾਰਤੀ, ਪੇਸ਼ੇ ਤੋਂ ਵਕੀਲ ਨੇ, ਸੁਪਰੀਮ ਕੋਰਟ ਦੇ ਵਕੀਲ ਨੇ ਇਹ, ਤੇ ਮਾਲਵੀਆ ਨਗਰ ਤੋਂ ਇਹ ਐਮਐਲਏ ਵੀ ਨੇ। ਇਹਨਾਂ ਨੇ ਕਹਿ ਦਿੱਤਾ ਹੈ ਕਿ ਮੈਂ ਆਪਣੇ ਵਾਲ ਕਟਵਾ ਦੂੰਗਾ ਸਿਰ ਦੇ, ਗੰਜਾ ਹੋ ਜਾਊਂਗਾ ਜੇਕਰ ਪ੍ਰਧਾਨ ਮੰਤਰੀ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ। ਯਾਨੀ ਕਿ ਜੇਕਰ ਐਗਜ਼ਿਟ ਪੋਲ ਦੇ ਮੁਤਾਬਕ ਜਾਂ ਜਿਹੋ ਜਿਹੀਆਂ ਖਬਰਾਂ ਨੇ ਉਹਦੇ ਮੁਤਾਬਕ ਐਨਡੀਏ ਦੀ, ਭਾਜਪਾ ਦੀ ਜਿੱਤ ਹੁੰਦੀ ਆ, ਵੱਧ ਸੀਟਾਂ ਲੈ ਕੇ ਜਾਂਦੀ ਆ ਤੇ ਰਿਪੀਟ ਹੁੰਦੇ ਨੇ, ਹੈਟ੍ਰਿਕ ਬਣਾਉਂਦੇ ਨੇ ਪ੍ਰਧਾਨ ਮੰਤਰੀ ਮੋਦੀ।
ਦੇਖੋ, ਇਹ ਤਾਂ ਮਸ਼ੀਨਾਂ ਦੇ ਵਿੱਚ ਹੁਣ ਬੰਦ ਪਿਆ।
ਹੂੰ
ਇੰਨੇ ਕੌਨਫੀਡੈਂਸ ਨਾਲ ਜੇ ਉਹ ਕਹਿ ਰਹੇ ਹੈ, ਹੋ ਸਕਦਾ ਜੇ ਕੱਲ੍ਹ ਨੂੰ ਮਸ਼ੀਨਾਂ ਦੇ ਵਿੱਚ ਵੀ ਕੋਈ ਜੋੜ ਤੋੜ ਹੋ ਗਿਆ, ਉਹ ਕਹਿਣਗੇ ਦੇਖੋ ਜੀ ਐਗਜ਼ਿਟ ਪੋਲ ਵਾਲਿਆਂ ਨੇ ਤਾਂ ਪਹਿਲਾਂ ਦੱਸਿਆ ਸੀ ਇੰਡੀਆ ਆਉਣੀਆਂ ਨੇ,
ਹੂੰ ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਮੈਂ ਵਾਲ ਕਟਾ ਦਾਂਗਾ।
ਹੂੰ
ਸੋਮਨਾਥ ਭਾਰਤੀ ਬੜੇ ਇੰਟੈਲੀਜੈਂਟ ਵਕੀਲ ਨੇ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਰੱਖਦੇ ਆ।
ਹੂੰ
ਸੋ ਉਹਨਾਂ ਨੇ ਜਿਹੜਾ ਐਲਾਨ ਕੀਤਾ ਹੈ ਇਹ ਕੋਈ ਬਹੁਤੀ ਦੂਰ ਤਾਂ ਹੈ ਨਹੀਂ, ਪਰਸੋਂ ਇਸ ਵੇਲੇ ਤੱਕ ਵਾਹਵਾ ਕੁਝ ਕਲੀਅਰ ਹੋ ਜਾਏਗਾ ਕਿ ਕੌਣ ਕਿੱਥੇ ਕਿ ਜੇ ਖੜਦਾ ਹੈ।
ਹੂੰ ਹੂੰ
ਦੇਖਦੇ ਹਾਂ ਸੋਮਨਾਥ ਭਾਰਤੀ ਨੇ ਜਿਹੜੀ ਗੱਲ ਕਹੀ ਹੈ ਉਹ ਪੂਰੀ ਹੁੰਦੀ ਹੈ ਤੇ ਜਾਂ ਫਿਰ ਉਹ ਵਾਲ ਕਟਾਉਂਦੇ ਨੇ, ਇਸ ਗੱਲ ਤੇ ਨਿਰਭਰ ਕਰਦਾ ਹੈਗਾ।
ਹੂੰ
ਪਰ ਫਿਰ ਵੀ ਇੰਡੀਆ ਗੱਠਜੋੜ ਜਿਹੜਾ ਆਪਣੇ ਆਪ ਨੂੰ ਦੋ ਸੌ ਪਚਾਨਵੇਂ, ਤੇਜਸਵੀ ਯਾਦਵ ਤਿੰਨ ਸੌ ਤੋਂ ਪਾਰ ਦੀ ਗੱਲ ਕਰਦੇ ਹੈ, ਤਾਂ ਅਚੰਭਾ ਜ਼ਰੂਰ ਹੋਏਗਾ ਜੇ ਇੰਨੇ ਉਹਨਾਂ ਦੇ ਇਕੱਠਾਂ ਦੇ ਬਾਵਜੂਦ ਵੋਟਾਂ ਦੇ ਵਿੱਚ ਤਬਦੀਲ ਨਹੀਂ ਹੋਇਆ।
ਹੂੰ ਜੀ ਬਿਲਕੁਲ ਜੀ, ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਐਗਜ਼ਿਟ ਪੋਲ ਨੂੰ ਛੱਡੋ, ਤੁਸੀਂ ਚਾਰ ਜੂਨ ਨੂੰ ਨਤੀਜਿਆਂ ਦਾ ਇੰਤਜ਼ਾਰ ਕਰੋ, ਵੈਸੇ ਦਿੱਲੀ ਦੇ ਵਿੱਚ ਅਸੀਂ ਜਿੱਤ ਰਹੇ ਹਾਂ ਤੇ ਇਸ ਤੋਂ ਇਲਾਵਾ ਅਗੇਂਸਟ ਵੋਟ ਬਹੁਤ ਪਈ ਹੈ ਬੀਜੇਪੀ ਦੇ, ਇਸ ਕਰਕੇ ਕਹਿੰਦੇ ਬੌਖਲਾਏ ਹੋਏ ਨੇ, ਇਸ ਕਰਕੇ ਅਜਿਹੇ ਐਗਜ਼ਿਟ ਪੋਲ ਸਾਹਮਣੇ ਆ ਰਹੇ ਨੇ। ਕਹਿੰਦੇ ਚਾਰ ਜੂਨ ਨੂੰ ਨਤੀਜੇ ਦੱਸਣਗੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਤੇ ਜੇਕਰ ਆਪਾਂ ਗੱਲ ਕਰੀਏ ਇੰਡੀਆ ਗੱਠਜੋੜ ਦੀ, ਤਾਂ ਇੰਡੀਆ ਗੱਠਜੋੜ ਵਾਲੇ ਕਹਿੰਦੇ ਨੇ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਆ, ਕਾਂਗਰਸ ਵੀ ਆ, ਹੋਰ ਵੀ ਕਈ ਧਿਰਾਂ ਨੇ, ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਬਿਆਨ ਨੇ। ਕਾਂਗਰਸ ਵਾਲੇ ਕਹਿੰਦੇ ਨੇ ਕਿ ਐਗਜ਼ਿਟ ਪੋਲ ਮਨੋਰੰਜਨ ਦਾ ਸਾਧਨ ਹੁੰਦੇ ਨੇ, ਇਹਨਾਂ ਦੇ ਉੱਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਇਹਨਾਂ ਨੂੰ ਸਰਕਾਰੀ ਕਰਾਰ ਦਿੱਤਾ ਹੈ ਕਿ ਸਰਕਾਰੀ ਐਗਜ਼ਿਟ ਪੋਲ ਨੇ, ਕਿਉਂਕਿ ਮੋਦੀ ਸਾਹਿਬ ਹੋਰੀਂ ਕਹਿੰਦੇ ਹਾਰ ਰਹੇ ਨੇ, ਇਸ ਕਰਕੇ ਲੋਕਾਂ ਦੇ ਵਿੱਚ ਪ੍ਰਭਾਵ ਪਾਉਣ ਵਾਸਤੇ ਵੀ ਦੇਖੋ ਅਸੀਂ ਤਾਂ ਜਿੱਤ ਰਹੇ ਹਾਂ, ਸਾਨੂੰ ਤਾਂ ਮੀਡੀਆ ਵੀ ਇੰਨਾ ਜਿਤਾ ਰਿਹਾ ਹੈ, ਤਾਂ ਉਹਦੇ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਇੱਕ ਹੋਰ ਚੈਨਲ ਦੀ ਗੱਲ ਕਰੀਏ ਤਾਂ ਉਸ ਚੈਨਲ ਨੇ ਐਨਡੀਏ ਨੂੰ, ਯਾਨੀ ਕਿ ਭਾਜਪਾ ਦਾ ਜਿਹੜਾ ਦੂਜੀਆਂ ਧਿਰਾਂ ਨਾਲ ਗੱਠਜੋੜ ਆ, ਉਹਨੂੰ ਤਿੰਨ ਸੌ ਪਚਵੰਜਾ ਤੋਂ ਤਿੰਨ ਸੌ ਸੱਤਰ ਦਿੱਤੀਆਂ ਨੇ ਸੀਟਾਂ ਤੇ ਇੰਡੀਆ ਗੱਠਜੋੜ ਨੂੰ ਇੱਕ ਸੌ ਪੱਚੀ ਤੋਂ ਇੱਕ ਸੌ ਚਾਲੀ ਤੇ ਅਦਰ ਨੂੰ ਬਿਆਲੀ ਤੋਂ ਬਵੰਜਾ ਸੀਟਾਂ ਦਿੱਤੀਆਂ ਨੇ। ਤੇ ਜੇ ਆਪਾਂ ਹਰਿਆਣਾ, ਹਿਮਾਚਲ ਤੇ ਪੰਜਾਬ ਦੇ ਅੰਕੜਿਆਂ ਦੇ ਉੱਤੇ ਦੇਖੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਚਾਰ ਦੀਆਂ ਚਾਰ ਸੀਟਾਂ ਇਸ ਚੈਨਲ ਦੇ ਮੁਤਾਬਕ ਐਨਡੀਏ ਨੂੰ ਜਾ ਰਹੀਆਂ ਨੇ, ਯਾਨੀ ਕਿ ਭਾਜਪਾ ਨੂੰ ਜਾ ਰਹੀਆਂ। ਉੱਥੇ ਕਿਸੇ ਹੋਰ ਦਾ ਕਹਿੰਦੇ ਕਾਂਗਰਸ ਦਾ ਜਾਂ ਕਿਸੇ ਦਾ ਖਾਤਾ ਖੋਲ੍ਹਣਾ ਹੀ ਨਹੀਂ, ਆਮ ਆਦਮੀ ਪਾਰਟੀ ਦਾ ਕਹਿੰਦੇ ਦੂਰ ਦੀ ਗੱਲ ਹੈ। ਹਰਿਆਣਾ ਦੇ ਵਿੱਚ ਦਸ ਸੀਟਾਂ ਨੇ ਤਾਂ ਉੱਥੇ ਬੀਜੇਪੀ ਐਨਡੀਏ ਨੂੰ ਪੰਜ ਤੋਂ ਸੱਤ ਸੀਟਾਂ ਦਿੱਤੀਆਂ ਜਾ ਰਹੀਆਂ ਨੇ ਤੇ ਇੰਡੀਆ ਗੱਠਜੋੜ ਤਿੰਨ ਤੋਂ ਪੰਜ ਤੇ ਬਾਕੀ ਕਹਿੰਦੇ ਨੈਲੋ ਨੂਲੋ ਤਾਂ ਜਾਂ ਫਿਰ ਜੇਜੇਪੀ ਆਪਣਾ ਖਾਤਾ ਖੋਲ ਹੀ ਨਹੀਂ ਰਹੇ। ਦੋ ਪਾਸੇ ਵਾਲਾ ਮੁਕਾਬਲਾ ਦਿਖਾਤਾ। ਪੰਜਾਬ ਦੇ ਵਿੱਚ ਇਹੀ ਚੈਨਲ ਕਾਂਗਰਸ ਨੂੰ ਅੱਠ ਤੋਂ ਦਸ ਸੀਟਾਂ ਦੇ ਰਿਹਾ ਤੇਰਾਂ ਦੇ ਵਿੱਚੋਂ, ਤੇ ਬੀਜੇਪੀ ਨੂੰ ਦੋ ਤੋਂ ਚਾਰ ਸੀਟਾਂ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੀ ਇੱਕ ਸੀਟ ਦੱਸ ਰਿਹਾ ਹੈ ਵੀ ਇੱਕ ਸੀਟ ਵੀ ਆ ਸਕਦੀ ਹੈ, ਜ਼ੀਰੋ ਤੇ ਵੀ ਰਹਿ ਸਕਦੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਬਿਲਕੁਲ ਪਾਸੇ ਹੀ ਕਰ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਵੀ ਸੀਟ ਪੰਜਾਬ ਦੇ ਵਿੱਚੋਂ ਨਹੀਂ ਆ ਰਹੀ। ਪਰ ਅੰਕੜੇ ਨੇ ਜਿਸ ਤਰ੍ਹਾਂ ਉਸ ਤਰ੍ਹਾਂ ਦੀ ਗੱਲ ਕਰ ਰਹੇ ਹਾਂ ਤੇ ਚਾਰ ਜੂਨ ਨੂੰ ਵੀ ਅਸੀਂ ਤੁਹਾਨੂੰ ਦੱਸਣਾ ਹੈ ਕਿ ਨਤੀਜੇ ਕੀ ਆ ਗਏ ਨੇ। ਚਾਰ ਜੂਨ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਸ਼ਲੇਸ਼ਣ ਵੀ ਕਰਾਂਗੇ, ਨਤੀਜਿਆਂ ਬਾਰੇ ਵੀ ਦੱਸਾਂਗੇ, ਕਿਹੜਾ ਵੱਧ ਰਿਹਾ ਹੈ, ਕਿਹੜਾ ਘਟ ਰਿਹਾ ਹੈ। ਕਈ ਵਾਰ ਇਹ ਹੁੰਦਾ ਹੈ ਕਿ ਬੰਦਾ ਕਈ ਹਜ਼ਾਰਾਂ ਦੇ ਨਾਲ ਲੀਡ ਕਰ ਰਿਹਾ ਹੁੰਦਾ, ਤਾਂ ਜਦੋਂ ਇੱਕ ਈਵੀਐਮ ਮਸ਼ੀਨ ਹੋਰ ਖੁੱਲ ਜਾਂਦੀ ਹੈ ਤਾਂ ਉਹ ਲੀਡ ਫਿਰ ਟੁੱਟ ਜਾਂਦੀ ਹੈ, ਤੇ ਜਦੋਂ ਲੀਡ ਕਈ ਹਜ਼ਾਰ ਵੱਧ ਜਾਂਦੀ ਹੈ ਤਾਂ ਫਿਰ ਉਸ ਲੀਡ ਨੂੰ ਤੋੜਨਾ ਮੁਸ਼ਕਲ ਹੋ ਜਾਂਦਾ ਹੈ। ਪਲ ਪਲ ਦੀ ਤੁਹਾਨੂੰ ਅਪਡੇਟ ਜਾਣਕਾਰੀ ਉਦਣ ਵੀ ਦੇਣੀ ਹੈ। ਐਗਜ਼ਿਟ ਪੋਲ ਨੂੰ ਜਿਸ ਤਰ੍ਹਾਂ ਦੇ ਨਾਲ ਇੰਡੀਆ ਗੱਠਜੋੜ ਨੇ ਕਹਿ ਦਿੱਤਾ ਹੈ ਕਿ ਇਹਦੇ ਨਾਲ ਕੋਈ ਵੀ ਪ੍ਰਭਾਵ ਨਹੀਂ ਪੈਂਦਾ, ਪਰ ਐਗਜ਼ਿਟ ਪੋਲ ਦਾ ਚੱਲਣ ਜ਼ਰੂਰ ਚੱਲ ਰਿਹਾ ਹੈ, ਹਰ ਪਾਸੇ ਇਹਦੀਆਂ ਚਰਚਾਵਾਂ ਜ਼ਰੂਰ ਬਣੀਆਂ ਹੋਈਆਂ ਨੇ, ਜਿੱਤ ਹਾਰ ਬਣੀ ਹੋਈ ਹੈ, ਦੇਖਣਾ ਹੋਵੇਗਾ ਕੌਣ ਜਿੱਤਦਾ ਕੌਣ ਹਾਰਦਾ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ।
ਸੋ ਤੁਸੀਂ ਵੀ ਸਾਡੇ ਨਾਲ ਬਣੇ ਰਹਿਣਾ ਹੈ ਤੇ ਐਗਜ਼ਿਟ ਪੋਲ ਦੀਆਂ ਜਿੰਨੇ ਕੁ ਵੇਰਵੇ ਸਾਡੇ ਕੋਲ ਬਾਕੀ ਚੈਨਲਾਂ ਦੇ ਹਿਸਾਬ ਦੇ ਨਾਲ ਜਾਂ ਸਾਡੇ ਜਿਹੜੇ ਆਪਣੇ ਨੇ ਉਹ ਵੀ ਤੁਹਾਨੂੰ ਦੱਸ ਦਿੱਤੇ ਨੇ ਕਿ ਇਹਨਾਂ ਦਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਮੂਲ ਜਿਹੜੇ ਨਤੀਜੇ ਨੇ, ਮੁੱਖ ਨਤੀਜੇ ਨੇ, ਉਹ ਜਦੋਂ ਈਵੀਐਮ ਖੁੱਲਦੀਆਂ ਨੇ ਉਦੋਂ ਹੀ ਆਉਣੇ ਸ਼ੁਰੂ ਹੁੰਦੇ ਨੇ, ਜਾਂ ਫਿਰ ਜਿੱਥੇ ਜਿੱਥੇ ਵਿਦੇਸ਼ਾਂ ਦੇ ਵਿੱਚ ਬੈਲਟ ਪੇਪਰ ਦੇ ਨਾਲ VOTING ਹੁੰਦੀ ਹੈ ਉੱਥੇ ਬੈਲਟ ਬਕਸੇ ਖੋਲ੍ਹਦੇ ਨੇ, ਉਦੋਂ ਹੀ ਪਤਾ ਲੱਗਦਾ ਹੁੰਦਾ ਹੈ। ਤਾਂ ਅਸੀਂ ਵੀ ਤੁਹਾਡੇ ਨਾਲ ਬਣੇ ਰਹਾਂਗੇ, ਅਪਡੇਟ ਆਉਂਦੀ ਰਹੇਗੀ ਤਾਂ ਤੁਹਾਨੂੰ ਜ਼ਰੂਰ ਦੱਸਦੇ ਰਹਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।